ਆ ਜਿਹੜੇ ਮੇਰੇ ਵਰਗੇ ਨਵੇਂ ਛਲਾਰੂ ਸੋਚਦੇ ਨੇ ਵੀ ਆਪਾਂ ਬਾਪੂ ਤੋਂ ਕਬੀਲਦਾਰੀ ਫੜ ਕੇ ਜੇਬ ਨੋਟਾਂ ਨਾਲ ਭਰ ਕੇ ਐਸ਼ ਕਰਿਆ ਕਰਾਂਗੇ, ਤੁਸੀਂ ਬਹੁਤ ਤਕੜੇ ਭਰਮ ਚੋਂ। ਇਹ ਸਾਲਾ ਕੈਲਕੂਲੇਟਰ ਮੰਡੀ 'ਚ ਬੋਰੀਆਂ ਗਿਣ ਕੇ ਫਸਲ 8-9 ਲੱਖ ਦੀ ਬਣਾਉਂਦਾ ਏ। ਜਦੋਂ ਆੜ੍ਹਤੀਏ ਦੀ ਬਹੀ 'ਚੋਂ ਕਬੀਲਦਾਰੀ ਵਾਲੀ ਨਹਿਰ ਨਿਕਲਦੀ ਆ, ਰਾਹ 'ਚ ਬਹੁ ਮੋਗੇ ਆਉਂਦੇ ਨੇ, ਘਰ ਤੱਕ ਤਾਂ ਛੋਟਾ ਜਿਹਾ ਖਾਲ ਏ ਆਉਂਦਾ ਏ। ਐਤਕੀਂ ਮੈਂ ਵੀ ਮੰਡੀ 'ਚ ਬੋਰੀਆਂ ਗਿਣ ਕੇ ਕੈਲਕੂਲੇਟਰ ਕਰਕੇ ਜੀਰੀ 10 ਲੱਖ 40 ਹਜ਼ਾਰ ਦੀ ਬਣਾਤੀ। ਉੱਤੋਂ ਘਰੇ ਆ ਕੇ ਬੇਬੇ ਨੂੰ ਦੱਸ ਕੇ ਬਾਪੂ ਕਣੀ ਉਹ ਫੂਲਣ ਦੇਵੀ ਬਣਾ ਕੇ ਖੜ੍ਹਾਤੀ। ਮਹਾਂ ਬੇਬੇ, ਆਹ ਚੱਕ ਸਬੂਤ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਵੀ ਬਾਪੂ ਆਪਾਂ ਨੂੰ ਕੁੰਡੀ ਲਾਉਂਦਾ ਏ। ਫਸਲ 10 ਲੱਖ 40 ਹਜ਼ਾਰ ਦੀ ਵੇਚਦਾ, ਘਰੇ 50 ਹਜ਼ਾਰ ਲਿਆਉਂਦਾ ਏ। ਜਾਂ ਤਾਂ ਆਪਾਂ ਨੂੰ ਆੜ੍ਹਤੀਆ ਲਾਉਂਦਾ ਰਗੜਾ ਮੋਟਾ, ਜਾਂ ਫਿਰ ਬਾਪੂ ਵੱਲੋਂ ਇੱਕ ਦੋ ਘਰਾਂ ਦੇ ਹੋਰ ਜਾਂਦਾ ਸੌਦਾ। ਬਣ ਜਾ ਫੂਲਣ ਦੇਵੀ, ਚੱਕ ਲੈ ਸੋਟਾ। ਬਾਪੂ ਘਰੇ ਆ ਕੇ ਪਾਣੀ ਨੂੰ ਹਾਕਾਂ ਲਾਵੇ, ਬੇਬੇ ਅੜਬ ਘੋੜੇ ਵਾਂਗੂ ਬਾਪੂ ਨੂੰ ਦੇਖ ਦੇਖ ਨਾਸ ਖੜਕਾਵੇ। ਮਹਾਂ ਲੈ ਬਣ ਗਈ ਗੱਲ, ਬੇਬੇ ਦੇ ਆਸਰੇ ਨਾਲ ਐਤਕਾਂ ਕਬੀਲਦਾਰੀ ਨੂੰ ਆਪਾਂ ਹੱਥ ਪਾਵਾਂਗੇ। ਐਤਕੀਂ ਵਾਲੇ 10 ਲੱਖ 40 ਹਜ਼ਾਰ ਚੋਂ ਬੁਲਟ ਮੰਗਾਵਾਂਗੇ, ਗਾਹਾਂ ਨੂੰ ਕਣਕ ਵੱਢ ਕੇ ਸਕਾਰਪੀਓ ਕਢਾਵਾਂਗੇ। ਨਾਲ ਦੀ ਸੀਟ ਤੇ ਆਪਣੇ ਰਾਜ ਰਾਣੀ ਬੈਠੂਗੀ ਐਨਕਾਂ ਲਾ ਕੇ, ਸਟੀਅਰਿੰਗ ਤੇ ਜੱਟ। ਬਾਪੂ ਨੇ ਤਾਂ ਊਈਂ ਬ੍ਰੇਕਾਂ ਚੀਕਣ ਵਾਲਾ ਸੀਟੀ ਡਾਊਨ ਚੁਕਾਈ ਰੱਖਿਆ। ਹੁਣ ਪਾਵਾਂਗੇ ਸ਼ਰੀਕਾਂ ਨੂੰ ਸਟੋਰੀਆਂ ਕੱਟ ਕੱਟ। ਬਾਪੂ ਬੇਬੇ ਦਾ ਰੰਗ ਢੰਗ ਜਿਹਾ ਦੇਖ ਕੇ ਕਹਿੰਦਾ, ਕੀ ਗੱਲ ਹੋ ਗਈ ਖਰਨਿਆ? ਕਹਿੰਦੀ, ਬਈ ਐਂ ਦੱਸ ਲਾਣੇਦਾਰਾ, ਮੁੰਡੇ ਨੇ ਤਾਂ ਬੋਰੀਆਂ ਗਿਣ ਕੇ ਜੀਰੀ 10 ਲੱਖ 40 ਹਜ਼ਾਰ ਦੀ ਬਣਾਤੀ, ਤੂੰ ਆਏ ਸਾਲ ਘਰੇ 40 ਹਜ਼ਾਰ ਨਹੀਂ ਲਿਆਉਂਦਾ। ਰੁੜ੍ਹ ਜਾਣਿਆ, ਤੈਨੂੰ ਆੜ੍ਹਤੀਆ ਹੀ ਖਾਈ ਜਾਂਦਾ, ਕਬੀਲਦਾਰੀ ਮੁੰਡੇ ਨੂੰ ਫੜਾ ਦੇ, ਦੇਖੀਂ 2 ਸਾਲਾਂ 'ਚ ਐਫਡੀਆਂ ਕਰਾਉਂਦਾ। ਬਾਪੂ ਕਹਿੰਦਾ, ਕਮਲੀਏ, ਮੈਂ ਤਾਂ ਕਿੱਦੇ ਦਾ ਸੁੱਖਾਂ ਸੁੱਖਦਾ ਵੀ ਕੋਈ ਭਰਿੰਡਾਂ ਵਾਲੇ ਕੁੱਜੇ 'ਚੋਂ ਮੇਰਾ ਹੱਥ ਛਡਵਾ ਦੇ। ਜੇ ਆਹ ਗੱਲ ਐ, ਇਹਨੂੰ ਭੇਜ ਆੜ੍ਹਤੀਏ ਦੇ ਮੇਰੇ ਨਾਲ, ਮੈਂ ਆਪਦਾ ਹੱਥ ਕੱਢ ਲੂੰ, ਇਹ ਅੜਾ ਦੇ। ਲਓ ਜੀ, ਇੰਨੀ ਗੱਲ ਸੁਣ ਕੇ 10 ਲੱਖ 40 ਹਜ਼ਾਰ ਪਾਉਣ ਵਾਸਤੇ ਮੈਂ ਤੇ ਮੇਰੀ ਮਾਂ ਲੱਗ ਗਏ ਝੋਲੇ ਦੇ ਤਣੀਆਂ ਲਾਉਣ। ਬਾਪੂ ਨੇ ਚਾਹ ਦਾ ਗਲਾਸ ਪੀ ਕੇ ਚੱਕ ਲਿਆ ਸੀਟੀ ਡਾਊਨ। ਬੇਬੇ ਕਹਿੰਦੀ, ਪੁੱਤ, 10 ਲੱਖ ਵਾਲਾ ਝੋਲਾ ਘੁੱਟ ਕੇ ਫੜ ਕੇ ਲਿਆਈਂ, ਦੇਖੀਂ ਕਿਤੇ ਕੋਈ ਚੋਰ ਠੱਗ ਹਮਲਾ ਕਰ ਜੇ। ਬਾਪੂ ਕਹਿੰਦਾ, ਕਿਉਂ ਫਿਕਰ ਕਰਦੀ ਐ, ਮੈਨੂੰ ਲਿਜਾ ਕੇ ਆੜ੍ਹਤੀਏ ਦੇ ਹਿਸਾਬ ਤਾਂ ਕਰਾਉਣ ਦੇ, ਉਦੂੰ ਬਾਅਦ ਇਹ ਨਾ ਕਿਤੇ ਚੋਰਾਂ ਠੱਗਾਂ ਨਾਲ ਰਲ ਜੇ।
ਮੋਟਰਸਾਈਕਲ ਤੇ ਰਸਤੇ 'ਚ ਜਾਂਦੇ ਜਾਂਦੇ ਘਰ ਵਾਲੀ ਦਾ ਫੋਨ ਆ ਗਿਆ, ਕਹਿੰਦੀ, "ਬਾਬੂ, ਮੈਨੂੰ ਤੇ ਮੰਮੀ ਨੂੰ 10,40,000 ਚੋਂ ਫਰੂਟ ਲਿਆ ਦੀਂ।" ਮਹਾਂ ਬੁੱਗੇ, ਕਿਉਂ ਪਰਵਾਹ ਕਰਦੀ ਐ, ਆਪਣੇ ਹੱਥ 'ਚ ਆ ਤਾਂ ਜਾਣ ਦੇ ਖਜ਼ਾਨਾ। 3 ਮਹੀਨਿਆਂ 'ਚ ਮਲਕਾ ਅਰੋੜਾ ਮਾਫ ਕਰਾ ਦਾਂਗੇ। ਕੀ ਐ ਕਾਲੇ ਪੀਲੇ ਫਰੂਟਾਂ ਦਾ, ਕੀਵੀਆਂ ਛਕਿਆ ਕਰੀਂ ਰੋਜ਼ਾਨਾ। ਲਓ ਜੀ, ਆੜ੍ਹਤੀਏ ਦੇ ਪਹੁੰਚ ਗਏ। ਆੜ੍ਹਤੀਏ ਦੇ ਲਿਜਾ ਕੇ ਲਾਣੇਦਾਰ ਕਹਿੰਦਾ, "ਲੈ ਵੀ ਸੇਠ, ਆਹ ਚੋਬਰ ਕਰਿਆ ਕਰੂਗਾ ਹੁਣ ਤੇਰੇ ਨਾਲ ਹਿਸਾਬ ਕਿਤਾਬ, ਆਪਾਂ ਤਾਂ ਸਾਰਾ ਕੁਛ ਇਹਨੂੰ ਸੰਭਾਤਾ। ਇਹਨੂੰ ਹਿਸਾਬ ਕਿਤਾਬ ਕਰਕੇ ਦੱਸ, ਇਹਦਾ 10,40,000 ਕਿੱਧਰ ਲੰਘਾਤਾ?" ਆੜ੍ਹਤੀਆ ਕਹਿੰਦਾ, "ਲੈ ਵੀ ਮੱਲ, ਕੱਢ ਪਰਚੀਆਂ।" ਮਹਾਂ ਬਾਬੂ ਜੀ, ਪਰਚੀਆਂ ਕੀ ਕੱਢਣੀਆਂ ਨੇ, ਮੇਰੀਆਂ ਮੰਡੀ 'ਚ ਬੋਰੀਆਂ ਤੇ ਲਾਈਨਾਂ ਗਿਣੀਆਂ ਹੋਈਆਂ ਨੇ, 10,40,000 ਬਣ ਗਿਆ, ਉਰਾਂ ਫੜਾ। ਸੇਠ ਕਹਿੰਦਾ, "ਖੜ ਜਾ ਮੇਰੀ ਖੰਡ, ਪਾਉਣਾ ਤੇਰੇ ਦਿਮਾਗ ਨੂੰ ਠੰਡ।" ਕਹਿੰਦਾ, "ਕਾਕਾ, 10,40,000 ਨਹੀਂ, 10,20,000 ਲਹਿ ਗਿਆ।" ਮਹਾਂ ਹੈਂ, ਦੇਖ ਸੇਠ ਯਾਰ, ਮੈਂ ਬਾਪੂ ਤੈਨੂੰ ਆਖਿਆ ਸੀ ਵੀ ਇਹ ਕੁੰਡੀ ਲਾਉਂਦਾ, ਆਹ ਚੱਕ ਸਬੂਤ। ਕਹਿੰਦਾ, "ਮੱਲ, ਕੁੰਡੀ ਨਹੀਂ, ਖੜ ਜਾ ਸੁਣ ਤਾਂ ਲੈ, ਜਿਹੜਾ ਚਿੱਟੇ ਕੱਪੜੇ ਪਾ ਕੇ, ਕੰਨਾਂ 'ਚ ਹੈੱਡਫੋਨ ਲਾ ਕੇ, ਬਈਆਂ ਤੇ ਸਰਦਾਰ ਬਣ ਕੇ ਰੋਅਬ ਮਾਰਿਆ ਤੀ, 20,000 ਰੁਪਈਆ ਬੋਲੀਆਂ ਦਾ ਖਰਚਾ ਪੈ ਗਿਆ। ਐਨਕਾਂ ਜਿਹੀਆਂ ਪੂੰਝ ਕੇ ਡੈਣੀ ਵਾਂਗੂ ਫੇਰ ਉੱਠ ਖੜਿਆ, ਕਹਿੰਦਾ, "ਲੈ ਵੀ ਨਿਰੰਜਨ ਸਿਆਂ, 1.5 ਲੱਖ ਤਾਂ ਮੈਂ ਤੇਰੇ ਸੌਦੇ ਪੱਤੇ ਵਾਲੇ ਦੇ ਖਾਤੇ 'ਚ ਮਾਲੇ।" ਮਹਾਂ ਬਾਬੂ ਜੀ, ਕਿਹੜਾ ਸੌਦੇ ਪੱਤੇ ਵਾਲਾ? ਕਹਿੰਦਾ, "ਜੀਹਤੋਂ ਖਾਧੇ ਨੇ ਹੁਣ ਤੱਕ ਲਿਆ ਲਿਆ ਕੇ ਵੱਡੀਆਂ ਲਾਚੀਆਂ ਨਾਲ ਚਹਾਲੇ।" ਫੇਰ ਕਹਿੰਦਾ, "60,000 ਰੁਪਈਏ ਦੀ ਤੇਰੇ ਨੂੰਹ ਤੇ ਪੁੱਤ ਪਟਿਆਲੇ ਤੋਂ ਸ਼ਾਪਿੰਗ ਕਰਕੇ ਆਏ ਤੇ, 10,000 ਉਹਨਾਂ ਦੇ ਸਲੀਪਰ ਜੁਰਾਬਾਂ ਦਾ, 5000 ਦੇ ਤੇਰੇ ਪੋਤੇ ਦੇ ਬੂਟ ਆਏ ਤੇ।" ਫਿਰ ਕਹਿੰਦਾ, "60,000 ਰੁਪਈਏ 'ਚ ਤੁਹਾਡੇ ਸਾਰੇ ਟੱਬਰ ਦੇ ਜਨਮ ਦਿਨ ਮਨੇ ਸੀ, 30,000 ਰੁਪਈਏ ਦੀਆਂ ਤੇਰੇ ਮੁੰਡੇ ਦੀਆਂ ਚਿੱਲ ਪਾਲਟੀਆਂ, 30,000 ਰੁਪਈਆਂ ਦਾ 6 ਮਹੀਨੇ 'ਚ ਤੇਰੀ ਨੂੰਹ ਬਿਊਟੀ ਪਾਰਲਰ ਵਾਲਿਆਂ ਤੋਂ ਲੰਗ ਲੋਗਨ ਕਰਾ ਗਈ, 40,000 ਦੀਆਂ ਕਾਪੀਆਂ ਤੇਰੇ ਮੁੰਡੇ ਨੇ ਸ਼ਿਮਲੇ ਦੇ ਟੂਰਾਂ ਤੇ ਖਿਲਾਰ ਤੀਆਂ। ਫਿਰ ਕਹਿੰਦਾ, 2 ਲੱਖ ਰੁਪਈਆ ਤੇਰੇ ਨੂੰਹ ਤੇ ਪੁੱਤ ਨੇ ਆਈਫੋਨਾਂ ਤੇ ਉਡਾਤਾ, 40,000 ਰੁਪਈਏ ਦੇ ਚੌੜੇ ਟਾਇਰ ਪਵਾ ਕੇ ਟਰੈਕਟਰ ਮੋਡੀਫਾਈ ਕਰਵਾਇਆ ਤੀ, 60,000 ਰੁਪਈਏ ਦਾ ਗਵਾਂਢੀਆਂ ਦਾ ਸਿਰ ਖਾਣ ਨੂੰ ਵੱਡਾ ਡੈਕ ਲਵਾਤਾ।" ਲਾਲੇ ਨੇ ਅਗਲਾ ਵਰਕਾ ਥੱਲ ਕੇ ਪੈਨ ਫੇਰ ਥੱਲੇ ਨੂੰ ਕਰ ਲਿਆ। ਜਿਹੜਾ 10,40,000 ਪਾਉਣ ਵਾਸਤੇ ਮੈਂ ਝੋਲਾ ਲੈ ਗਿਆ ਤੀ, ਉਹ ਮੈਂ ਤੈਅ ਕਰਕੇ ਪਿੱਠ ਥੱਲੇ ਧਰ ਲਿਆ। ਫੇਰ ਹੋ ਗਿਆ ਸ਼ੁਰੂ। ਕਹਿੰਦਾ, "50,000 ਰੁਪਈਆ ਦੇ ਕੇ ਤੇਰੇ ਮੁੰਡੇ ਦਾ ਪਲਚੇ ਚੋਂ ਨੌਕ ਲਾਹਿਆ ਤੀ, 20,000 ਰੁਪਈਆ ਇਹਦੇ ਸਾਲੇ ਦੇ ਮੁੰਡੇ ਦੇ ਵਿਆਹ 'ਚ ਕਾਕੇ ਨੇ ਆਰਕੈਸਟਰਾ ਵਾਲੀਆਂ ਉੱਤੋਂ ਦੀ ਵਰਛਾਇਆ ਤੀ।
40,000 ਰੁਪਈਆ ਵਿਆਹ 'ਚ ਤੇਰੀ ਨੂੰਹ ਦੇ ਲਹਿੰਗਿਆਂ ਦਾ ਕਲਾਇਆ, 20,000 ਦੀਆਂ ਕਰੀਨਾ ਕਪੂਰ ਨਾਲ ਦੀਆਂ ਬਾਲੀਆਂ, 15,000 ਦੇ ਜੀਜੂ ਜੀਜੂ ਕਰਕੇ ਤੋਂ ਗਿਫਟ ਲੈ ਗਈਆਂ ਛਾਲੀਆਂ। ਸੇਠ ਨੇ ਤਾਂ ਮੋਟਰਸਾਈਕਲ ਦੇ ਪੈਂਚਰਾਂ ਤੋਂ ਲੈ ਕੇ, ਤੇਲ ਤੋਂ ਲੈ ਕੇ, ਸੂਈ ਦੇ ਖਰਚ ਤੋਂ ਲੈ ਕੇ ਕੱਲੀ ਕੱਲੀ ਚੱਲਤ ਦਾ ਨਗਮਾ ਸੁਣਾਤਾ। ਜਿਵੇਂ ਥਾਣੇ ਦੇ ਬਾਰ 'ਚ ਵੜਨ ਸਾਰ ਬੰਦੇ ਦੇ ਸਾਰਾ ਕੁਝ ਸੱਚ ਯਾਦ ਆ ਜਾਂਦਾ, ਮੇਰੇ ਤਾਂ ਕੱਲਾ ਕੱਲਾ ਟੌਪਿਕ ਐਂ ਯਾਦ ਕਰਾਤਾ। ਕਹਿੰਦਾ, ਲੈ ਵੀ ਛੇਲਾ, ਆਹ ਤਾਂ ਹੁਣ ਹਿਸਾਬ ਕਿਤਾਬ ਕਰਕੇ 20,000 ਰੁਪਈਆ ਬਚ ਗਿਆ, ਹੁਣ ਹੋਰ ਦੱਸੋ ਕਿੰਨੇ ਦੇਵਾਂ ਵਿਆਜ ਤੇ ਅੱਗੇ? ਜਿਹੜਾ ਬਾਣੀਆ ਮੈਨੂੰ ਦੁਕਾਨ 'ਚ ਵੜਨ ਸਾਰ ਗਊ ਵਰਗਾ ਲੱਗਦਾ ਸੀ, ਹਿਸਾਬ ਕਿਤਾਬ ਸੁਣਨ ਤੋਂ ਬਾਅਦ ਗੱਦੀ ਤੇ ਬੈਠਾ ਅਮਰੀਸ਼ ਪੁਰੀ ਲੱਗੇ। ਬਾਪੂ ਕਹਿੰਦਾ, ਲੈ ਪੁੱਤ, ਮੈਥੋਂ ਤਾਂ ਕੁੰਡੀਆਂ ਲਾਉਣ ਵਾਲੇ ਤੋਂ ਕਬੀਲਦਾਰੀ ਸਮਾਰ ਕੇ ਚੱਲੀ ਨਹੀਂ ਤੀ, ਹੁਣ ਦੱਸ ਕਿਹੜੀ ਕਾਰ ਕਢਾਵਾਂਗੇ? ਮਹਾਂ ਬਾਪੂ ਕਿਹੜੀ ਕਾਰ, ਮੈਨੂੰ ਐ ਲੱਗਦਾ ਬਲਦ ਰੇੜਾ ਵੀ ਵੇਚ ਦੇ, ਆਪਾਂ ਤਾਂ ਕੱਖਾਂ ਦੀ ਪੰਡ ਸਾਈਕਲ ਤੇ ਹੀ ਲਿਆਵਾਂਗੇ। ਫੇਰ ਕਹਿੰਦਾ, ਪੁੱਤ ਤੂੰ ਆਉਂਦਾ ਆਉਂਦਾ ਗੁੱਦ ਵਾਲੇ ਬੂਟਾਂ ਦੀ ਵੀ ਗੱਲ ਜੀ ਕਰਦਾ ਤੀ, ਹੁਣ ਦੇਖ ਫੇਰ ਕਿਹੜੀ ਦੁਕਾਨ ਤੋਂ ਲੈਣੇ ਨੇ। ਮਹਾਂ ਛੱਡ ਬਾਪੂ ਪਰਾਂ, ਕੀ ਗੁੱਦ ਵਾਲੇ ਬੂਟਾਂ ਤੋਂ ਮੰਗਦੇ ਆ, ਮੈਨੂੰ ਤਾਂ ਐਂ ਲੱਗਦਾ ਵੀ ਚੱਪਲਾਂ ਵੀ ਕਿਸੇ ਭੋਗ ਭਾਗ ਤੋਂ ਪਾ ਕੇ ਲੰਘ ਚੱਲਦੇ ਆ। ਬਾਪੂ ਕਹਿੰਦਾ ਸੇਠ ਕਣੀ ਉਂਗਲੀ ਜੀ ਕਰਕੇ, ਕਹਿੰਦਾ, ਲੈ ਵੀ ਸੇਠ, ਆਹ ਮੁੰਡੇ ਨੂੰ ਸਮਾਰ ਕੇ ਚੰਗੀ ਤਰ੍ਹਾਂ ਸਮਝਾ ਦੇ, ਕਿਤੇ ਮੇਰੀ ਕੋਈ ਕੁੰਡੀ ਕਾਂਡੀ ਹੋਰ ਤਾਂ ਨਹੀਂ ਰਹਿ ਗਈ। ਬਾਣੀਆ ਮੈਨੂੰ ਕਹਿੰਦਾ, ਕਾਕਾ ਉਰਾਂ ਝਾਕ, ਕਪੈਨ ਦੀ ਵਾਧੀ ਵਾਲੇ ਤੇ ਕਣਕ ਦੀ ਬਿਜਾਈ ਵਾਲੇ ਹਲੇ ਲੈਂਦੇ ਨੇ, ਉਹ ਕੱਲ੍ਹ ਪਰਸੋਂ ਨੂੰ ਸਟੈਟੀ ਚੋਂ ਕਢਾ ਕੇ ਮੈਨੂੰ ਦੇ ਦੀਂ। ਮੈਂ ਲਿਆ ਕੇ ਉਹੀ ਤੈਅ ਕਰੀ ਕਰਾਈ ਵਾਲਾ ਝੋਲਾ ਦੁਬਾਰੇ ਬੇਬੇ ਨੂੰ ਫੜਾਤਾ। ਬੇਬੇ ਕਹਿੰਦੀ, ਕੀ ਗੱਲ ਪੁੱਤ, 10,40,000 ਕਿੱਥੇ ਐ? ਕਮਲਿਆ, ਕਿਤੇ ਰਾਹ 'ਚ ਤਾਂ ਨਹੀਂ ਖੋ ਗਿਆ? ਮਹਾਂ ਬੇਬੇ, 10,40,000 ਕਿਤੇ ਨਹੀਂ ਗਿਆ, ਉਹਦੇ ਤਾਂ ਗਲੂਕੋਸ ਲੱਗ ਗਏ। ਕਹਿੰਦੀ, ਫੂ, ਗਲੂਕੋਸ ਕੀਹਦੇ? ਮਹਾਂ ਆਪਣੀ ਕਬੀਲਦਾਰੀ ਨੂੰ ਚਿਕਨਗੁਨੀਆ ਹੋ ਗਿਆ। ਸੋ ਭਰਾਵੋ, ਜਿਨ੍ਹਾਂ ਨੂੰ ਤਾਂ ਹਜੇ ਸ਼ੱਕ ਹੈ ਵੀ ਲਾਣੇਦਾਰ ਕੁੰਡੀਆਂ ਲਾਉਂਦੇ ਨੇ, ਜਦ ਕਬੀਲਦਾਰੀ ਆਪਣੇ ਕੋਲ ਆ ਗਈ ਆਪਾਂ ਕੋਠੀਆਂ ਪਾ ਦਾਂਗੇ, ਉਹ ਤਾਂ ਸ਼ੇਅਰ ਕਰ ਦਿਓ। ਜਿਹੜੇ ਕਬੀਲਦਾਰੀਆਂ ਫੜ ਕੇ ਬੱਕਰੀ ਵਾਂਗੂ ਕਰੀ ਜਾਂਦੇ ਨੇ, ਉਹ ਲਾਈਕ ਕਰ ਦਿਓ। ਜਿਹੜਿਆਂ ਨੂੰ ਪਤਾ ਹੈ ਵੀ ਇਹ ਬਿਮਾਰੀ ਬਹੁਤ ਭੈੜੀ ਹੈ, ਯਾਨੂ ਮਾਨੂ ਹੋਰਾਂ ਵਾਂਗਰ ਲੱਗ ਕੇ ਇਹ ਸਟੈਪ ਨਹੀਂ ਚੱਕਦੇ, ਉਹ ਕਮੈਂਟ ਕਰ ਦਿਓ।